ਸਭ ਤੋਂ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਸਵੇਰ ਤੋਂ ਹੀ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਕੇਂਦਰ ਸਰਕਾਰ ਨੂੰ ਬਿਪਤਾ ਪਾਉਣ ਦੇ ਲਈ, ਸਰਕਾਰ ਨੂੰ ਹਿਲਾਉਣ ਦੇ ਲਈ ਕਿਸਾਨ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ। ਦੇਰ ਰਾਤ ਤੋਂ ਹੀ ਤਿਆਰੀਆਂ ਕਰ ਦਿੱਤੀਆਂ ਸੀ, ਸਵੇਰੇ ਹੀ ਘਰੋਂ ਨਿਕਲ ਚੁੱਕੇ ਨੇ ਕਿਸਾਨ। ਆਖਰ ਅੱਜ ਕੀ ਕਰਨਗੇ ਕਿਸਾਨ? ਦੱਸ ਦਈਏ ਕਿ ਵੱਡਾ ਐਲਾਨ ਪਹਿਲਾਂ ਹੀ ਕਰ ਦਿੱਤਾ ਸੀ ਕਿਸਾਨਾਂ ਨੇ, ਅੱਜ ਰੇਲਾਂ ਰੋਕੀਆਂ ਜਾਣਗੀਆਂ। ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਪਲੇਟਫਾਰਮ ਆ, ਜਿੱਥੇ ਵੀ ਸਟੇਸ਼ਨ ਆ, ਜਿੱਥੇ ਵੀ ਫਾਟਕ ਆ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਜਿੱਥੇ ਜਿੱਥੇ ਨੂੰ ਰੇਲ ਗੱਡੀ ਲੰਘਦੀ ਆ, ਕੋਈ ਸਟੇਸ਼ਨ ਆ, ਕੋਈ ਫਾਟਕ ਆ, ਉੱਥੇ ਅੱਜ ਰੇਲਾਂ ਤੇ ਜਾਮ ਲੱਗਣਗੇ, ਰੇਲਾਂ ਤੇ ਬ੍ਰੇਕਾਂ ਲੱਗਣਗੀਆਂ। ਤਾਂ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਰੇਲ ਰੋਕੋ ਅੰਦੋਲਨ ਦਾ ਅੱਜ ਐਲਾਨ ਕੀਤਾ ਸੀ ਤਿੰਨ ਘੰਟੇ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਦੋਵਾਂ ਫੋਰਮਾਂ ਵੱਲੋਂ, ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਅੱਜ ਬਾਰਾਂ ਤੋਂ ਚਾਰ ਵਜੇ, ਬਾਰਾਂ ਤੋਂ ਤਿੰਨ ਵਜੇ ਤੱਕ ਰੇਲ ਰੋਕੋ ਅੰਦੋਲਨ ਤਿੰਨ ਘੰਟਿਆਂ ਦਾ ਦਿੱਤਾ ਗਿਆ। ਅੰਮ੍ਰਿਤਸਰ ਵਿੱਚ ਨੌ ਥਾਵਾਂ, ਗੁਰਦਾਸਪੁਰ ਵਿੱਚ ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ, ਪਠਾਨਕੋਟ ਵਿੱਚ ਪਰਮਾਨੰਦ ਸਟੇਸ਼ਨ, ਹੁਸ਼ਿਆਰਪੁਰ ਵਿੱਚ ਪੰਜ ਥਾਵਾਂ, ਟਾਂਡਾ, ਹੁਸ਼ਿਆਰਪੁਰ, ਦਸੂਹਾ, ਮੰਡਿਆਲਾ ਅਤੇ ਮਹਿਲਪੁਰ। ਇਸ ਤਰੀਕੇ ਨਾਲ ਨਵਾਂ ਸ਼ਹਿਰ ਦੇ ਵਿੱਚ ਪਿੰਡ ਬਹਿਰਾਮ, ਇਸ ਤਰੀਕੇ ਨਾਲ ਰੋਪੜ ਦੇ ਵਿੱਚ ਰੋਪੜ ਮੇਨ ਲਾਈਨ ਤੇ ਨੰਗਲ ਤੋਂ ਵੀ ਮੈਨੂੰ ਫੋਨ ਆਇਆ ਸੀਗਾ। ਮੋਹਾਲੀ ਦੇ ਵਿੱਚ ਮੋਹਾਲੀ ਸਟੇਸ਼ਨ, ਸਰਸੀਨੀ ਪਿੰਡ ਦੇ ਵਿੱਚ ਰੇਲ ਰੋਕੋ ਹੋਊਗਾ। ਪਟਿਆਲਾ ਵਿੱਚ ਸ਼ੰਭੂ, ਜਿੱਥੇ ਮੋਰਚੇ ਤੇ ਅਸੀਂ ਬੈਠੇ ਹਾਂ, ਪਟਿਆਲਾ ਤਬਲਾਟ ਇੱਥੇ ਹੋਊਗਾ। ਇਹ ਤੋਂ ਗਾਹਾਂ ਲੁਧਿਆਣੇ ਦੇ ਵਿੱਚ ਸਾਹਨੇਵਾਲ ਤੇ ਮੁੱਲਾ ਬਰਾਮ ਹੋਊਗਾ। ਇਹ ਤੋਂ ਗਾਹਾਂ ਜਲੰਧਰ ਵਿੱਚ ਜਲੰਧਰ ਕੈਂਟ, ਕਪੂਰਥਲਾ ਵਿੱਚ ਲੋਹੀਆਂ, ਸੁਲਤਾਨਪੁਰ, ਫਗਵਾੜਾ, ਹਮੀਰਾ, ਤਰਨਤਾਰਨ ਦੇ ਵਿੱਚ ਪੱਟੀ, ਖੇਮਕਰਨ ਤੇ ਤਰਨਤਾਰਨ ਸਟੇਸ਼ਨ। ਇਸ ਤਰੀਕੇ ਨਾਲ ਫਿਰੋਜ਼ਪੁਰ, ਤਲਵੰਡੀ ਬਸਤੀ ਟੈਂਕਾਂ ਵਾਲੀ, ਮੱਖੂ, ਮੱਲਾਂਵਾਲਾ, ਤਲਵੰਡੀ ਭਾਈ, ਜਗਰਾਉਂ, ਇਹ ਪੰਜ ਥਾਵਾਂ ਤੇ। ਮੋਗਾ ਦੇ ਵਿੱਚ ਅਜੀਤਵਾਲ, ਡਗਰੂ, ਮੋਗਾ, ਸੰਗਰੂਰ ਦੇ ਵਿੱਚ ਸੁਨਾਮ, ਮਲੇਰਕੋਟਲੇ ਵਿੱਚ ਅਹਿਮਦਗੜ੍ਹ, ਮਾਨਸਾ ਵਿੱਚ ਮਾਨਸਾ ਮੇਨ ਤੇ ਬਟੇਰਾ, ਬਠਿੰਡਾ ਵਿੱਚ ਰਾਮਪੁਰਾ ਤੇ ਹੋਰਨਾਂ ਥਾਵਾਂ ਤੇ ਵੀ ਹੋਊਗਾ। ਫਾਜ਼ਿਲਕਾ ਵਿੱਚ ਰੇਲ ਲਾਈਨ ਸਟੇਸ਼ਨ ਹੋਊਗਾ, ਮੁਕਤਸਰ ਵਿੱਚ ਮਲੋਟ ਦੇ ਵਿੱਚ ਹੋਊਗਾ, ਫਰੀਦਕੋਟ ਦੇ ਵਿੱਚ ਵੀ ਹੋਊਗਾ, ਬਰਨਾਲੇ ਦੇ ਵਿੱਚ ਵੀ ਦੋ ਥਾਵਾਂ ਤੇ ਸਾਨੂੰ ਖਬਰਾਂ ਮਿਲ ਰਹੀਆਂ ਨੇ। ਇਸ ਤਰ੍ਹਾਂ ਇਹ ਲਗਭਗ ਪੰਜਾਹ ਇਕਵੰਜਾ ਥਾਵਾਂ ਦੀ ਪੁਸ਼ਟੀ ਹੋ ਚੁੱਕੀ ਆ। ਲਗਭਗ ਇੰਨੀਆਂ ਹੀ ਥਾਵਾਂ ਤੇ ਹੋਰ, ਠੀਕ ਹੈ, ਜਥੇਬੰਦੀਆਂ ਦੇ ਅਜੇ ਪ੍ਰੋਗਰਾਮ ਆਉਣੇ ਨੇ, ਉੱਥੇ ਹੋਊਗਾ। ਮਨਜੀਤ ਸਿੰਘ ਧਨੇਰ ਜਿਹੜੇ ਬੀਕੇਯੂ ਡਕੌਂਦਾ ਦੇ ਪ੍ਰਧਾਨ ਨੇ, ਪੰਜ ਥਾਵਾਂ ਤੇ ਉਹ ਕਰ ਰਹੇ ਨੇ ਔਰ ਹੋਰ ਯੂਨੀਅਨਾਂ ਦੇ ਵੀ ਸਪੋਰਟ ਦੇ ਵਿੱਚ ਪ੍ਰੋਗਰਾਮ ਕਰਨ ਦੇ ਸਾਡੇ ਕੋਲ ਮੈਸੇਜ ਆਏ ਨੇ। ਤੋ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਜਿੱਥੇ ਰੇਲਵੇ ਸਟੇਸ਼ਨ ਆ, ਜਿੱਥੇ ਫਾਟਕ ਆ, ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਅੱਜ ਰੇਲਾਂ ਪੂਰੇ ਪੰਜਾਬ 'ਚ ਜਾਮ ਕਰ ਦਿਓ। ਇਹ ਤੋਂ ਐਸ ਜੀ ਪੀ ਸੀ ਨੇ ਸਾਨੂੰ ਬਹੁਤ ਸਾਰੇ ਥਾਵਾਂ 'ਤੇ ਲੰਗਰ ਮੁਹੱਈਆ ਕਰਾਇਆ, ਸਟੇਸ਼ਨਾਂ 'ਤੇ ਲੰਗਰ ਮੁਹੱਈਆ ਕਰਾਇਆ, ਉਹਨਾਂ ਦੇ ਧੰਨਵਾਦੀ ਹਾਂ। ਕੱਲ੍ਹ ਸਿੰਘ ਸਾਹਿਬ ਖਨੌਰੀ ਬਾਰਡਰ 'ਤੇ ਪਹੁੰਚੇ, ਬਹੁਤ ਸਾਰੇ ਪੰਜਾਬੀ ਗਾਇਕ ਪਹੁੰਚੇ, ਬਹੁਤ ਸਾਰੀਆਂ ਅਹਿਮ ਸ਼ਖਸੀਅਤਾਂ ਪਹੁੰਚੀਆਂ। ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਭਰਾਓ, ਲੋਕ ਲਹਿਰ ਬਣ ਗਈ ਆ। ਇਸ ਲੋਕ ਲਹਿਰ ਦੇ ਵਿੱਚ ਅੱਜ ਲੱਖਾਂ ਲੋਕ, ਕਿਸਾਨ, ਮਜ਼ਦੂਰ, ਨੌਜਵਾਨ ਸ਼ਾਮਲ ਹੋਣੇ ਚਾਹੀਦੇ ਆ ਔਰ ਤੁਸੀਂ ਦੇਖੋਗੇ ਇਹ ਮੋਰਚਾ ਜਿੱਤ ਵਾਲੇ ਪਾਸੇ ਨੂੰ ਵਧੂਗਾ। ਅਸੀਂ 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 ਇਹ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਜਿੰਨੇ ਰੇਲ ਰੋਕੋ ਅੰਦੋਲਨ ਹੋਏ ਆ, ਇਹ ਸਾਰਿਆਂ ਤੋਂ ਸਫਲਤਮ ਰੇਲ ਰੋਕੋ ਅੰਦੋਲਨ ਤੁਸੀਂ ਕਰਕੇ ਕਰ ਦਿਓ। ਅਸੀਂ ਸ਼ਾਮਾਂ
ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਅੱਜ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ, ਜਿਸ ਨੂੰ ਲੈ ਕੇ ਪਹਿਲਾਂ ਹੀ ਤਿਆਰੀਆਂ ਕਰਨੀਆਂ। ਘਰੋਂ ਗੱਦੇ ਲੈ ਕੇ ਕਿਸਾਨ ਨਿਕਲ ਚੁੱਕੇ ਨੇ, ਰੇਲਾਂ ਦੀਆਂ ਪਟੜੀਆਂ ਤੇ ਲੰਮੇ ਪੈ ਚੁੱਕੇ ਨੇ ਕਿਸਾਨ ਸਵੇਰੇ ਹੀ। ਤਾਂ ਦੁਪਹਿਰੇ ਬਾਰਾਂ ਵਜੇ ਤੋਂ ਜਿਹੜੀਆਂ ਰੇਲਾਂ ਰੋਕੀਆਂ ਜਾਣਗੀਆਂ, ਜਿਸ ਦੇ ਨਾਲ ਮੁਸਾਫਿਰਾਂ ਨੂੰ ਥੋੜਾ ਖੱਜਲ ਖਵਾਰ ਹੋਣਾ ਪੈ ਸਕਦਾ, ਪਰ ਚਿੰਤਾ ਦੀ ਗੱਲ ਨਹੀਂ। ਕਿਸਾਨ ਕਹਿੰਦੇ, ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਜਿੱਥੇ ਜਿੱਥੇ ਰੇਲਾਂ ਰੋਕਣੀਆਂ ਨੇ ਸਟੇਸ਼ਨਾਂ ਦੇ ਉੱਤੇ ਪਹਿਲਾਂ ਹੀ ਲੰਗਰਾਂ ਦਾ ਪ੍ਰਬੰਧ ਕਰ ਦਿਓ, ਪਾਣੀ ਦਾ ਪ੍ਰਬੰਧ ਕਰ ਦਿਓ, ਚਾਹ ਦਾ ਪ੍ਰਬੰਧ ਕਰ ਦਿਓ, ਕਿਸੇ ਵੀ ਯਾਤਰੀ ਨੂੰ ਕੋਈ ਪਰੇਸ਼ਾਨੀ ਨਾ ਆਵੇ। ਤਾਂ ਇਹ ਕਿਸਾਨ ਨੇ, ਇਹ ਅੰਨਦਾਤਾ ਆ, ਇਹ ਜੇ ਅੰਨਦਾਤਾ ਅੰਨ ਉਗਾਉਂਦਾ, ਪੂਰਾ ਦੇਸ਼ ਅੰਨਦਾਤਾ ਦਾ ਉਗਾਇਆ ਹੋਇਆ ਅੰਨ ਖਾਂਦਾ, ਫਿਰ ਰੇਲਾਂ ਦੇ ਵਿੱਚ ਸਫ਼ਰ ਕਰਨ ਵਾਲੇ ਭੁੱਖੇ ਕਿਵੇਂ ਰਹਿ ਸਕਦੇ ਨੇ? ਸਵਾਲ ਤਾਂ ਜ਼ਰੂਰ ਨੇ ਇਹ। ਤਾਂ ਖੈਰ ਪਹਿਲਾਂ ਹੀ ਜਿਹੜੀ ਆ ਇਹ ਗੱਲ ਕਹਿ ਦਿੱਤੀ ਕਿਸਾਨ ਲੀਡਰ ਨੇ ਕਿ ਕੋਈ ਵੀ ਵਿਅਕਤੀ, ਕੋਈ ਵੀ ਯਾਤਰੀ, ਕੋਈ ਮੁਸਾਫਿਰ, ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਖਾਣ ਪੀਣ ਦੇ ਮਾਮਲੇ 'ਚ। ਹਾਲਾਂਕਿ ਤਿੰਨ ਘੰਟੇ ਉਹਨਾਂ ਨੂੰ ਇੰਤਜ਼ਾਰ ਜ਼ਰੂਰ ਕਰਨਾ ਪਵੇਗਾ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ, ਤਿੰਨ ਘੰਟੇ ਉਹਨਾਂ ਨੂੰ ਇੰਤਜ਼ਾਰ ਜ਼ਰੂਰ ਕਰਨਾ ਪਵੇਗਾ ਆਪਣੇ ਘਰਾਂ ਤੱਕ। ਜੇ ਕਿਸੇ ਨੇ ਜਾਣਾ, ਕਿਸੇ ਨੇ ਕੰਮਕਾਰ ਤੇ ਉੱਤੇ ਕਿਸੇ ਨੂੰ ਮਿਲਣ ਦੇ ਲਈ ਜਾਣਾ, ਉੱਥੇ ਜਾਣ ਵਾਸਤੇ ਉਹਨਾਂ ਨੂੰ ਤਿੰਨ ਘੰਟੇ ਤਾਂ ਇੰਤਜ਼ਾਰ ਕਰਨਾ ਹੀ ਪਵੇਗਾ। ਪਰ ਕਿਸਾਨ ਕਹਿ ਰਹੇ ਨੇ ਅਸੀਂ ਕੋਈ ਸ਼ੌਂਕ ਨੂੰ ਨਹੀਂ ਅਜਿਹਾ ਕਰਦੇ, ਸਾਨੂੰ ਕੋਈ ਸ਼ੌਂਕ ਨਹੀਂ ਪਿਆ, ਅਸੀਂ ਕੋਈ ਆਪਣੇ ਇਕੱਲੇ ਇੱਕ ਕਿਸਾਨ ਆਪਣੇ ਘਰਾਂ ਵਾਸਤੇ ਜਾਂ ਕੋਈ ਅਜਿਹਾ ਨਹੀਂ ਕਿ ਆਪਣਾ ਕੋਈ ਨਿੱਜੀ ਮਸਲਾ ਇਹ, ਤਾਂ ਅਸੀਂ ਤਾਂ ਸਿਰਫ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਬਚਾਉਣ ਦੀ ਲੜਾਈ ਲੜ ਰਹੇ ਹਾਂ। ਕੇਂਦਰ ਸਰਕਾਰ ਜੇਕਰ ਪਹਿਲਾਂ ਮਸਲੇ ਦਾ ਹੱਲ ਕਰ ਦੇਵੇ, ਸਾਨੂੰ ਅਜਿਹੇ ਕਦਮ ਚੁੱਕਣ ਦੀ ਲੋੜ ਹੀ ਨਹੀਂ ਪਵੇਗੀ। ਤਾਂ ਕਿਸਾਨ ਜਿਹੜੇ ਨੇ ਮਜਬੂਰ ਨੇ, ਕਿਉਂਕਿ ਜਦੋਂ ਆਪਣੀ ਹੀ ਰਾਜਧਾਨੀ ਦੇ ਵਿੱਚ ਕਿਸਾਨਾਂ ਨੂੰ ਨਾ ਜਾਣ ਦਿੱਤਾ ਜਾਵੇ, ਆਪਣੀ ਹੀ ਰਾਜਧਾਨੀ ਦੇ ਵਿੱਚ ਜਾਣ ਵਾਲੇ ਕਿਸਾਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਲਾਠੀਆਂ, ਗੋਲੀਆਂ, ਰਬੜ ਦੀਆਂ ਗੋਲੇ ਇਸ ਤਰੀਕੇ ਦੇ ਨਾਲ ਮਾਰ ਕੇ ਤਸ਼ੱਦਦ ਕੀਤਾ ਜਾਵੇ, ਫਿਰ ਕਿਸਾਨ ਅਗਲਾ ਕਦਮ ਚੁੱਕਣ ਨੂੰ, ਰਣਨੀਤੀ ਬਣਾਉਣ ਨੂੰ, ਪਲਾਨਿੰਗ ਤਿਆਰ ਕਰਨ ਨੂੰ ਮਜਬੂਰ ਤਾਂ ਜ਼ਰੂਰ ਹੋਣਗੇ। ਤਾਂ ਕਿਸਾਨ ਜਿਹੜੇ ਨੇ ਅੱਜ ਰੇਲਾਂ ਰੋਕ ਰਹੇ ਨੇ ਦੁਪਹਿਰ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ। ਜੇਕਰ ਸਫ਼ਰ ਕਰ ਰਹੇ ਹੋ ਤਾਂ ਥੋੜਾ ਅਵੋਇਡ ਕਰੋ, ਜੇਕਰ ਕਿਤੇ ਜ਼ਰੂਰੀ ਜਾਣਾ ਤਾਂ ਰੇਲਾਂ ਦੇ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਦੋਵਾਂ ਫੋਰਮਾਂ ਵੱਲੋਂ, ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਅੱਜ ਬਾਰਾਂ ਤੋਂ ਚਾਰ ਵਜੇ, ਬਾਰਾਂ ਤੋਂ ਤਿੰਨ ਵਜੇ ਤੱਕ ਰੇਲ ਰੋਕੋ ਅੰਦੋਲਨ ਤਿੰਨ ਘੰਟਿਆਂ ਦਾ ਦਿੱਤਾ ਗਿਆ। ਅੰਮ੍ਰਿਤਸਰ ਵਿੱਚ ਨੌ ਥਾਵਾਂ, ਗੁਰਦਾਸਪੁਰ ਵਿੱਚ ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ, ਪਠਾਨਕੋਟ ਵਿੱਚ ਪਰਮਾਨੰਦ ਸਟੇਸ਼ਨ, ਹੁਸ਼ਿਆਰਪੁਰ ਵਿੱਚ ਪੰਜ ਥਾਵਾਂ, ਟਾਂਡਾ, ਹੁਸ਼ਿਆਰਪੁਰ, ਦਸੂਹਾ, ਮੰਡਿਆਲਾ ਅਤੇ ਮਹਿਲਪੁਰ। ਇਸ ਤਰੀਕੇ ਨਾਲ ਨਵਾਂ ਸ਼ਹਿਰ ਦੇ ਵਿੱਚ ਪਿੰਡ ਬਹਿਰਾਮ, ਇਸ ਤਰੀਕੇ ਨਾਲ ਰੋਪੜ ਦੇ ਵਿੱਚ ਰੋਪੜ ਮੇਨ ਲਾਈਨ ਤੇ ਨੰਗਲ ਤੋਂ ਵੀ ਮੈਨੂੰ ਫੋਨ ਆਇਆ ਸੀਗਾ। ਮੋਹਾਲੀ ਦੇ ਵਿੱਚ ਮੋਹਾਲੀ ਸਟੇਸ਼ਨ, ਸਰਸੀਨੀ ਪਿੰਡ ਦੇ ਵਿੱਚ ਰੇਲ ਰੋਕੋ ਹੋਊਗਾ। ਪਟਿਆਲਾ ਵਿੱਚ ਸ਼ੰਭੂ, ਜਿੱਥੇ ਮੋਰਚੇ ਤੇ ਅਸੀਂ ਬੈਠੇ ਹਾਂ, ਪਟਿਆਲਾ ਤਬਲਾਟ ਇੱਥੇ ਹੋਊਗਾ। ਇਹ ਤੋਂ ਗਾਹਾਂ ਲੁਧਿਆਣੇ ਦੇ ਵਿੱਚ ਸਾਹਨੇਵਾਲ ਤੇ ਮੁੱਲਾ ਬਰਾਮ ਹੋਊਗਾ। ਇਹ ਤੋਂ ਗਾਹਾਂ ਜਲੰਧਰ ਵਿੱਚ ਜਲੰਧਰ ਕੈਂਟ, ਕਪੂਰਥਲਾ ਵਿੱਚ ਲੋਹੀਆਂ, ਸੁਲਤਾਨਪੁਰ, ਫਗਵਾੜਾ, ਹਮੀਰਾ, ਤਰਨਤਾਰਨ ਦੇ ਵਿੱਚ ਪੱਟੀ, ਖੇਮਕਰਨ ਤੇ ਤਰਨਤਾਰਨ ਸਟੇਸ਼ਨ। ਇਸ ਤਰੀਕੇ ਨਾਲ ਫਿਰੋਜ਼ਪੁਰ, ਤਲਵੰਡੀ ਬਸਤੀ ਟੈਂਕਾਂ ਵਾਲੀ, ਮੱਖੂ, ਮੱਲਾਂਵਾਲਾ, ਤਲਵੰਡੀ ਭਾਈ, ਜਗਰਾਉਂ, ਇਹ ਪੰਜ ਥਾਵਾਂ ਤੇ। ਮੋਗਾ ਦੇ ਵਿੱਚ ਅਜੀਤਵਾਲ, ਡੱਗਰੂ, ਮੋਗਾ, ਸੰਗਰੂਰ ਦੇ ਵਿੱਚ ਸੁਨਾਮ, ਮਲੇਰਕੋਟਲੇ ਵਿੱਚ ਅਹਿਮਦਗੜ੍ਹ, ਮਾਨਸਾ ਵਿੱਚ ਮਾਨਸਾ ਮੇਨ ਤੇ ਬਟੇਰਾ, ਬਠਿੰਡਾ ਵਿੱਚ ਰਾਮਪੁਰਾ ਤੇ ਹੋਰਨਾਂ ਥਾਵਾਂ ਤੇ ਵੀ ਹੋਊਗਾ। ਫਾਜ਼ਿਲਕਾ ਵਿੱਚ ਰੇਲ ਲਾਈਨ ਸਟੇਸ਼ਨ ਹੋਊਗਾ, ਮੁਕਤਸਰ ਵਿੱਚ ਮਲੋਟ ਦੇ ਵਿੱਚ ਹੋਊਗਾ, ਫਰੀਦਕੋਟ ਦੇ ਵਿੱਚ ਵੀ ਹੋਊਗਾ, ਬਰਨਾਲੇ ਦੇ ਵਿੱਚ ਵੀ ਦੋ ਥਾਵਾਂ ਤੇ ਸਾਨੂੰ ਖਬਰਾਂ ਮਿਲ ਰਹੀਆਂ ਨੇ। ਇਸ ਤਰ੍ਹਾਂ ਇਹ ਲਗਭਗ ਪੰਜਾਹ ਇਕਵੰਜਾ ਥਾਵਾਂ ਦੀ ਪੁਸ਼ਟੀ ਹੋ ਚੁੱਕੀ ਆ। ਲਗਭਗ ਇੰਨੀਆਂ ਹੀ ਥਾਵਾਂ ਤੇ ਹੋਰ, ਠੀਕ ਹੈ, ਜਥੇਬੰਦੀਆਂ ਦੇ ਅਜੇ ਪ੍ਰੋਗਰਾਮ ਆਉਣੇ ਨੇ, ਉੱਥੇ ਹੋਊਗਾ। ਮਨਜੀਤ ਸਿੰਘ ਧਨੇਰ ਜਿਹੜੇ ਬੀਕੇਯੂ ਡਕੌਂਦਾ ਦੇ ਪ੍ਰਧਾਨ ਨੇ, ਪੰਜ ਥਾਵਾਂ ਤੇ ਉਹ ਕਰ ਰਹੇ ਨੇ ਔਰ ਹੋਰ ਯੂਨੀਅਨਾਂ ਦੇ ਵੀ ਸਪੋਰਟ ਦੇ ਵਿੱਚ ਪ੍ਰੋਗਰਾਮ ਕਰਨ ਦੇ ਸਾਡੇ ਕੋਲ ਮੈਸੇਜ ਆਏ ਨੇ। ਤੋ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਜਿੱਥੇ ਰੇਲਵੇ ਸਟੇਸ਼ਨ ਆ, ਜਿੱਥੇ ਫਾਟਕ ਆ, ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਅੱਜ ਰੇਲਾਂ ਪੂਰੇ ਪੰਜਾਬ 'ਚ ਜਾਮ ਕਰ ਦਿਓ। ਇਹ ਤੋਂ ਐਸ ਜੀ ਪੀ ਸੀ ਨੇ ਸਾਨੂੰ ਬਹੁਤ ਸਾਰੇ ਥਾਵਾਂ ਤੇ ਲੰਗਰ ਮੁਹੱਈਆ ਕਰਾਇਆ, ਸਟੇਸ਼ਨਾਂ ਤੇ ਲੰਗਰ ਮੁਹੱਈਆ ਕਰਾਇਆ, ਉਹਨਾਂ ਦੇ ਧੰਨਵਾਦੀ ਹਾਂ।